ਜਿਵੇਂ ਦੇਖੋ ਜੀ, ਬੜੀਆਂ ਐਡਵਾਂਸ ਮਸ਼ੀਨਾਂ ਵੀ ਇਹਨਾਂ ਨੇ ਰੱਖ ਰੱਖੀਆਂ ਨੇ, ਨਿਗਾਹ ਮਾਰੋ। ਮੈਮ, ਆਹ ਕਾਹਦੀ ਮਸ਼ੀਨ ਹੈ ਤੇ ਕਿਵੇਂ ਯੂਜ਼ ਹੁੰਦੀ ਹੈ ਜੀ? ਮਤਲਬ ਮਿੰਨੀ ਮਿੰਨੀ ਭੂਰਜੀ ਦੇ ਵਿੱਚ ਬਹੁਤ ਹੀ ਪਿਆਰੀ ਇੱਕ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਇਆ, ਖਾਸ ਕਰਕੇ ਸਾਡੀਆਂ ਭੈਣਾਂ ਵਾਸਤੇ। ਜਿਵੇਂ ਹੁਣ ਤਿਉਹਾਰਾਂ ਦਾ ਮੌਸਮ ਚੱਲ ਰਿਹਾ, ਵਿਆਹਾਂ ਦਾ ਮੌਸਮ ਆ ਰਿਹਾ, ਤੇ ਉਹਦੇ ਲਈ ਬਹੁਤ ਸਾਰੇ ਲੋਕ ਨੇ ਜਿਹੜੇ ਆਪਣੀਆਂ ਸਕਿਨ ਦੇ ਲਈ, ਆਪਣੇ ਵਾਲਾਂ ਦੇ ਲਈ ਤਾਂ ਜਾਂ ਮਤਲਬ ਬਿਊਟੀ ਸਰਵਿਸਿਜ਼ ਤੁਸੀਂ ਅਵੇਲ ਕਰੋਗੇ, ਤੇ ਬਿਊਟੀ ਸਰਵਿਸਿਜ਼ ਦੀ ਇਹ ਲਾ ਲਓ ਵੀ ਐਡਾ ਵੱਡਾ ਡਿਸਕਾਊਂਟ ਮਲੇਰਕੋਟਲਾ ਸ਼ਹਿਰ ਦੇ ਵਿੱਚੋਂ ਤੁਹਾਡੇ ਲਈ ਲੈ ਕੇ ਆਏ ਆ ਵੀ ਤੁਹਾਡਾ ਬਹੁਤ ਸਾਰਾ ਅਸੀਂ ਪੈਸਾ ਬਚਾਉਣਾ ਇਸ ਵੀਡੀਓ ਨਾਲ। ਇਸ ਲਈ ਪਹਿਲਾਂ ਸ਼ੇਅਰ ਕਰ ਦਿਓ। ਤੇ ਲੈ ਕੇ ਤੁਹਾਨੂੰ ਕਿੱਥੇ ਪਹੁੰਚੇ ਅਸੀਂ, ਇੱਕ ਵਾਰੀ ਪਹਿਲਾਂ ਨਿਗਾਹ ਮਾਰ ਲਓ। ਆਪਣਾ ਜਿਹੜਾ ਸਰਹੰਦੀ ਗੇਟ ਆ, ਉੱਥੇ ਕਾਰ ਪਾਰਕਿੰਗ ਵਾਲੀ ਮਾਰਕੀਟ ਹੈ, ਉਹਦੇ ਵਿੱਚ ਹੇਅਰ ਸਲੂਨ ਖੁੱਲਿਆ। ਆਹ ਦੇਖੋ, ਪਹਿਲਾਂ ਨਿਗਾਹ ਮਾਰੋ ਜੀ। ਨਾਮ ਹੈਗਾ ਜੀ ਸਲੂਨ the on trend. On trend ਤੋਂ ਨਾਮ ਆ, ਦੂਰੋਂ ਹੀ ਤੁਹਾਨੂੰ ਦਿਖ ਜਾਣਾ। ਤੇ ਇੱਥੇ ਉਹ ਤੁਹਾਨੂੰ ਸਰਵਿਸਿਜ਼ ਦਿੱਤੀਆਂ ਜਾਂਦੀਆਂ ਨੇ ਜਿਹੜੀਆਂ ਮਤਲਬ ਲੈਣ ਵਾਸਤੇ ਤੁਸੀਂ ਲੁਧਿਆਣਾ ਸ਼ਹਿਰ, ਲੋਕ ਚੰਡੀਗੜ੍ਹ, ਕੋਈ ਦਿੱਲੀ ਵੀ ਜਾਂਦਾ। ਕਿਉਂ ਇੰਨੀਆਂ ਵਧੀਆ ਇੱਥੇ ਸਰਵਿਸਿਜ਼ ਮਿਲਦੀਆਂ ਨੇ? ਉਹਦਾ ਕਾਰਨ ਹੈ ਜੀ ਜਿਹੜੇ ਇੱਥੋਂ ਦੇ ਓਨਰ ਨੇ, ਹਰਸ਼ ਬਾਈ ਸਾਡੇ ਨਾਲ ਹੀ ਨੇ। ਬਾਕੀ ਇਹਨਾਂ ਤੋਂ ਜਾਣਕਾਰੀ ਲੈ ਲੈਣਾ। ਆਜੋ ਹਰਸ਼ ਬਾਈ। ਤੇ ਇਹ ਸਪੈਸ਼ਲੀ ਟ੍ਰੇਨ ਨੇ ਜੀ ਦਿੱਲੀ ਤੋਂ, ਦਿੱਲੀ ਤੋਂ ਟ੍ਰੇਨਿੰਗ ਲੈ ਕੇ ਆਏ ਨੇ ਬਾਈ। ਤੇ ਇਸ ਤਰ੍ਹਾਂ ਦੀ ਆ ਬਾਈ ਮੇਰੇ ਨਾਲ ਗੱਲਾਂ ਕਰ ਰਹੇ ਸੀ, ਕਹਿੰਦੇ ਇਸ ਤਰ੍ਹਾਂ ਦੇ ਕਲਾਇੰਟ ਨੂੰ ਡੀਲ ਕਰਦੇ ਆ ਜਿਨ੍ਹਾਂ ਨੂੰ ਮਤਲਬ ਹੈਂਡਲ ਕਰਨਾ ਬਹੁਤ ਮੁਸ਼ਕਿਲ ਹੁੰਦਾ, ਕਿਉਂਕਿ ਜਿਹੜੇ ਦਿੱਲੀ ਦੇ ਲੋਕ ਨੇ ਉਹ ਜ਼ਿਆਦਾਤਰ ਨੌਲੇਜੇਬਲ ਨੇ ਇਹ ਚੀਜ਼ ਲੈ ਲੈ ਕੇ। ਇਸ ਕਰਕੇ ਇਹਨਾਂ ਨੇ ਸੋਚਿਆ ਵੀ ਉਹ ਜਿਹੜੀਆਂ ਸਰਵਿਸਿਜ਼ ਉੱਥੇ ਇਹਨਾਂ ਨੇ ਦਿੱਤੀਆਂ ਨੇ, ਆਪਣੇ ਸ਼ਹਿਰ ਦੇ ਵਿੱਚ ਆਪਣੇ ਲੋਕਾਂ ਨੂੰ ਦਿੱਤੀਆਂ ਜਾਣ।
ਹਾਂਜੀ, ਆਪਣੇ ਕੋਲ ਹੇਅਰ, ਸਕਿਨ, ਮੇਕਅਪ, ਨੇਲ, ਹਾਂਜੀ, ਸਾਰੇ ਤਰ੍ਹਾਂ ਦੇ।
ਮਤਲਬ ਸਾਰੇ ਤਰ੍ਹਾਂ ਦੀਆਂ ਜਿਹੜੀਆਂ ਸਰਵਿਸਿਜ਼ ਹੈਗੀਆਂ ਨੇ। ਮਤਲਬ ਸਲੂਨ ਦੇ ਵਿੱਚ ਮਤਲਬ ਲੇਡੀਜ਼ ਵਾਸਤੇ ਵੀ ਆ,
ਹਾਂਜੀ, ਲੇਡੀਜ਼, ਜੈਂਟਸ।
ਮਤਲਬ ਮਤਲਬ ਸਾਰੀਆਂ ਸਰਵਿਸਿਜ਼ ਦਾ ਰੇਟ ਤੁਹਾਨੂੰ ਮਿਲਣਾ ਇੱਕ ਹਜ਼ਾਰ ਨੌ ਸੌ ਨੜਿਨਵੇਂ। ਉਹਦੇ ਵਿੱਚ ਸਮੂਥਨਿੰਗ ਹੋ ਗਈ, ਰੀਬਾਉਂਡਿੰਗ ਹੋ ਗਈ, keratin, botox, nanoplast, global colour, ਮਤਲਬ ਹਰ ਤਰ੍ਹਾਂ ਦੀ ਜਿਹੜੀ ਸਰਵਿਸ ਹੈ ਉਹ ਤੁਹਾਨੂੰ, ਜਿਨ੍ਹਾਂ ਨੂੰ ਨੌਲੇਜ ਹੈ ਉਹਨਾਂ ਨੂੰ ਸਭ ਪਤਾ ਇਹਦੇ ਬਾਰੇ। ਇਹ ਬਾਈ ਕਾਹਦੀਆਂ ਸਰਵਿਸ ਨੇ? ਹੇਅਰ ਦੀਆਂ ਹੁੰਦੀਆਂ ਨੇ?
ਹੇਅਰ ਦੀਆਂ।
ਇਹਨੂੰ ਇਹ ਦੱਸੋ, ਹੇਅਰ ਸਲੂਨ ਤਾਂ ਆਪਣੇ ਸ਼ਹਿਰ ਦੇ ਵਿੱਚ ਬਹੁਤ ਖੁੱਲੇ ਹੋਏ ਨੇ, ਆਪਣੇ ਸਲੂਨ ਦੇ ਵਿੱਚ ਹੀ ਬੰਦਾ ਕਿਉਂ ਆਵੇ, ਕੀ ਖਾਸ ਦਿੰਦੇ ਹੋ ਤੁਸੀਂ?
ਜਿਹੜਾ ਵੀ ਆਪਾਂ ਟ੍ਰੀਟਮੈਂਟ ਕਰਦੇ ਹਾਂ, ਚਾਹੇ ਹੇਅਰ ਦਾ ਹੋਵੇ, ਸਕਿਨ ਦਾ ਹੋਵੇ, ਜੋ ਵੀ ਟ੍ਰੀਟਮੈਂਟ ਕਰਦੇ ਹਾਂ ਆਪਾਂ ਹੇਅਰ ਦੇ ਅਕੋਰਡਿੰਗ ਕਰਦੇ ਹਾਂ। ਜੋ ਵੀ ਪ੍ਰੋਡਕਟਸ ਯੂਜ਼ ਕਰਦੇ ਹਾਂ, ਹੇਅਰ ਨੂੰ ਐਨਾਲਾਈਜ਼ ਪਹਿਲਾਂ ਕਰਕੇ ਫਿਰ ਯੂਜ਼ ਕਰਦੇ।
ਅੱਛਾ, ਮਤਲਬ ਚਾਹੇ ਹੇਅਰ ਤੇ ਕੋਈ ਪ੍ਰੋਡਕਟ ਲਾਉਣਾ, ਚਾਹੇ ਸਕਿਨ ਤੇ ਕੋਈ ਪ੍ਰੋਡਕਟ ਲਾਉਣਾ, ਐਨਾਲਾਈਜ਼ ਕਰਕੇ ਕਰਦੇ ਹੋ।
ਚਾਹੇ ਸਕਿਨ ਤੇ ਯੂਜ਼ ਐਨਾਲਾਈਜ਼।
ਤੇ ਫਿਰ ਪ੍ਰੋਡਕਟ ਮਤਲਬ ਮੇਨ ਰੋਲ ਤਾਂ ਇਹ ਪ੍ਰੋਡਕਟ ਦਾ ਹੀ ਹੁੰਦਾ ਹਨਾ।
ਹਾਂਜੀ, ਮੇਨ ਰੋਲ,
ਕਲਾਇੰਟ ਹੁੰਦੇ ਨੇ, ਉਹਨਾਂ ਨੂੰ ਫਾਇਦਾ ਕੀ ਮਿਲਦਾ ਇਹ ਚੀਜ਼ ਦਾ?
ਕਿਉਂਕਿ ਹੇਅਰ ਡੈਮੇਜ ਵਗੈਰਾ ਨਹੀਂ ਹੁੰਦਾ, ਜਿਵੇਂ ਕਿ ਬਹੁਤ ਸਲੂਨਾਂ ਤੋਂ ਕਰਵਾ ਕੇ ਕਹਿ ਦਿੰਦੇ ਆ ਸਾਡੇ ਹੇਅਰ ਫੋਲ ਵਗੈਰਾ ਹੋਣ ਲੱਗ ਜਾਂਦਾ, ਕਿਉਂਕਿ ਜਿਹੜਾ ਵੀ ਆਪਾਂ ਪ੍ਰੋਡਕਟਸ ਯੂਜ਼ ਕਰਦੇ ਹਾਂ ਉਹਦੇ ਨਾਲ ਹੇਅਰ ਫੋਲ, ਹੇਅਰ ਡੈਮੇਜ ਨਹੀਂ ਹੋਣਗੇ,
ਮਤਲਬ ਹੇਅਰ ਫਾਲ, ਹੇਅਰ ਡੈਮੇਜ ਕੋਈ ਪ੍ਰੋਬਲਮ ਨਹੀਂ ਆਊਗੀ।
ਬਿਲਕੁਲ ਨਹੀਂ ਪ੍ਰੋਬਲਮ ਆਏਗੀ।
ਤੇ ਬਾਈ ਉਹਨਾਂ ਦਾ ਮਤਲਬ ਇਹਨਾਂ ਦਾ ਇੰਸਟਾਗ੍ਰਾਮ ਪੇਜ ਵੀ ਬਣਾਇਆ ਹੋਇਆ ਹਨਾ, ਬਾਕੀ ਰਿਜ਼ਲਟ ਜਾ ਕੇ ਤੁਸੀਂ ਉਹਦੇ ਤੇ ਵੀ ਚੈੱਕ ਕਰ ਸਕਦੇ ਹੋ, ਥੋੜੇ ਰਿਜ਼ਲਟ ਤੁਹਾਨੂੰ ਦਿਖਾਵਾਂਗੇ ਵੀ। ਤੇ ਇਹਦਾ ਰਹੀ ਗੱਲ ਹੇਅਰ ਦੀ, ਤੇ ਹੁਣ ਸਾਨੂੰ ਫਿਰ ਸਲੂਨ ਦਿਖਾ ਦਿਓ ਪਹਿਲਾਂ।
ਹਾਂਜੀ ਸਰ,
ਆਜੋ ਦੋਸਤੋ, ਫਿਰ ਸਲੂਨ ਆਹ ਦੇਖੋ ਜੀ, ਆ ਐਂਟਰੀ ਹੈ, on trend, on trend hair salon ਹੈ। ਲਓ ਜੀ, ਕਰੋ ਚੈੱਕ। ਤੇ ਜਿਹੜਾ ਸਟਾਫ ਹੈ ਉਹ ਵੀ ਪ੍ਰੋਪਰ ਹੈ ਇਹਨਾਂ ਕੋਲੇ ਹਨਾ। ਬਾਈ ਫਿਰ ਤਾਂ ਆਪਣੇ ਕੋਲੇ ਜਿਹੜਾ ਬ੍ਰਾਈਡਲ ਵਾਲੀਆਂ ਸਰਵਿਸਿਜ਼ ਹੋਣਗੀਆਂ ਉਹ ਵੀ ਕਿੰਨੇ, ਉਹਦੇ ਕੀ ਰੇਟ 'ਚ ਦੇ ਰਹੇ ਆ?
ਪੰਜ ਹਜ਼ਾਰ ਫੁੱਲ ਪੈਕੇਜ ਜਿਹੜਾ ਬ੍ਰਾਈਡਲ ਦਾ ਪੈਕੇਜ ਆ, ਫੁੱਲ ਪੈਕੇਜ ਪੰਜ ਹਜ਼ਾਰ ਤੋਂ।
ਮਤਲਬ ਜਿਵੇਂ ਅੱਜ ਕੱਲ੍ਹ ਜ਼ਿਆਦਾਤਰ ਸਟੂਡੈਂਟ ਬਾਹਰ ਜਾਂਦੇ ਨੇ ਹਨਾ, ਉਹਨਾਂ ਨੂੰ ਬਹੁਤ ਸ਼ੌਂਕ ਹੁੰਦਾ ਵੀ ਇਸ ਤਰ੍ਹਾਂ ਦੇ ਹੇਅਰ ਕਰਾ ਕੇ ਜਾਈਏ।
ਜੀ।
ਤੇ ਇਹਦਾ ਰਹੀ ਗੱਲ ਹੇਅਰ ਕਲਰ ਦੀ, ਤੇ ਹੁਣ ਆਪਾਂ ਪ੍ਰੋਡਕਟ ਤੇ ਨਿਗਾਹ ਮਾਰਦੇ ਹਾਂ। ਚੱਕਰ ਜੀ ਚੈੱਕ ਪਿੱਛੇ ਪ੍ਰੋਡਕਟ। ਬਾਈ, ਪ੍ਰੋਡਕਟ ਬਾਰੇ ਸਾਨੂੰ ਜ਼ਰੂਰ ਜਾਣਕਾਰੀ ਦੇ ਦਿਓ।
ਹਾਂਜੀ, ਜੋ ਵੀ ਅਸੀਂ ਕੈਰਾਟਿਨ ਚਾਹੇ ਸਮੂਥਿੰਗ ਲਾ ਲਓ, ਰਿਬੌਂਡਿੰਗ ਲਗਾ ਲਓ, ਅਸੀਂ ਇਹਦੇ ਅਕੋਰਡਿੰਗ ਹੀ ਕਰਦੇ ਹਾਂ। ਇਹਨੂੰ ਐਨਾਲਾਈਜ਼ ਕਰਕੇ ਹੀ ਕਰਦੇ ਹਾਂ। ਜੋ ਵੀ ਪ੍ਰੋਡਕਟਸ ਯੂਜ਼ ਕਰਦੇ ਹਾਂ, ਜੋ ਵੀ ਪ੍ਰੋਡਕਟ ਪ੍ਰੋਡਕਟਸ ਯੂਜ਼ ਕਰਦੇ ਹਾਂ, ਕਲਾਇੰਟ ਦੇ ਬਿਲਕੁਲ ਸਾਹਮਣੇ ਓਪਨ ਕਰਕੇ ਕਰਦੇ ਹਾਂ ਜੀ।
ਅੱਛਾ, ਜਿਹੜਾ ਪ੍ਰੋਡਕਟ ਹੈ ਕਲਾਇੰਟ ਦੇ ਸਾਹਮਣੇ ਓਪਨ ਹੋਏਗਾ।
ਹਾਂਜੀ।
ਇਹ ਤਾਂ ਨਹੀਂ ਹੈ ਵੀ ਮਤਲਬ ਅਗਰ ਪ੍ਰੋਡਕਟ ਥੋੜਾ ਜਿਹਾ ਮਹਿੰਗਾ ਹੋਵੇ ਤਾਂ ਫਿਰ ਤੁਹਾਡਾ ਜਿਵੇਂ ਬਾਹਰ ਰੇਟ ਲੱਗਿਆ ਉੱਨੀ ਸੌ ਨੜਿੰਨਵੇਂ, ਉਹ ਵੱਧ ਜਾਊਗਾ?
ਨੋ ਨੋ ਸਰ।
ਉਹ ਨਹੀਂ ਵੱਧਦਾ ਜੀ। ਚੈੱਕ, ਪਹਿਲਾਂ ਤਾਂ ਪੇਜ ਦਾ ਨਾਮ ਦੇਖੋ ਕੀ ਹੈ, on trend hair studio, Insta ਤੇ ਪੇਜ ਹੈ ਜੀ। ਇਹਦੇ ਵਿੱਚ ਬਾਈ ਹੋਣੀ ਜਿਵੇਂ ਵੀ ਜਿਹੜੀ ਵੀ ਸਰਵਿਸ ਦਿੰਦੇ ਨੇ। ਲਓ ਜੀ, ਕਰੋ ਚੈੱਕ। ਲਓ ਜੀ, ਇਹ ਬਾਈ ਕੀ ਕੀਤੀ ਹੋਈ ਆ? ਸਮੂਥਨਿੰਗ ਕੀਤੀ ਹੋਈ ਹੈ।
ਸਮੂਥਿੰਗ ਕੀਤੀ ਹੋਈ ਹੈ ਸਰ।
ਲਓ ਜੀ, ਦੇਖੋ ਹੇਅਰ ਦਾ ਦੇਖੋ, ਮਤਲਬ ਸ਼ਕਲ ਹੀ ਬਦਲਦੀ। ਆਹ ਚੱਕੋ ਜੀ, ਇਹ ਵੀ ਸਮੂਥਨਿੰਗ ਹੈ। ਦੇਖੋ ਜੀ,
ਕਲਰ ਵਗੈਰਾ ਵੀ।
ਦੇਖੋ ਜੀ, ਐਨ ਪੂਰੀ ਗੱਲ ਬਣਾ ਰੱਖੀ ਹੈ, ਪਤਾ ਲੱਗਦਾ ਵੀ ਹਨਾ। ਬਹੁਤ ਸਾਰੇ ਰਿਜ਼ਲਟ ਨੇ ਬਾਈ ਉਹਨਾਂ ਦੇ ਇਹਦੇ ਵਿੱਚ ਪਾਏ ਹੋਏ। ਲਓ ਜੀ, ਆਹ ਕਲਰਿੰਗ ਦੇਖ ਲਓ ਤੇ ਆਹ ਵੀਡੀਓ ਦੇ ਵਿੱਚ ਮਤਲਬ ਦੇਖੋ ਜੀ, ਐਨ ਪੂਰਾ ਮੈਂ ਕਹਿੰਦਾ ਸੈਲੀਬ੍ਰਿਟੀ ਵਾਲੀ ਫੀਲਿੰਗ ਦੇ ਦਿੰਦੇ ਹੋ ਤੁਸੀਂ ਕਲਾਇੰਟ ਨੂੰ ਪੂਰੀ, ਹਨਾ।
ਹਾਂਜੀ ਸਰ।
ਤੇ ਇਹਨਾਂ ਦਾ ਕੋਈ ਕਲਾਇੰਟ ਹੀ ਸੀ ਜਿਹੜਾ ਸਾਨੂੰ ਜਾਣਦਾ ਸੀ ਤੇ ਉਹਦੇ ਥਰੂ ਹੀ ਅਸੀਂ ਇਹਨਾਂ ਕੋਲੇ ਆਏ ਆ ਤੇ ਕਲਾਇੰਟ ਬਹੁਤ ਸੈਟੀਸਫਾਈ ਕਲਾਇੰਟ ਨੇ ਇਹਨਾਂ ਦੇ। ਬਾਕੀ ਆਪਾਂ ਇਹਨਾਂ ਦੇ ਕਲਾਇੰਟ ਦੀ ਵੀਡੀਓ ਵੀ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਇਹ ਬਣਾਈ ਹੋਈ ਹੈ ਜੀ ਇਹਨਾਂ ਨੇ ਸਕਿਨ ਲੈਬ। ਇਹਦੇ ਵਿੱਚ ਸਾਰੀਆਂ ਸਰਵਿਸ ਤੁਹਾਨੂੰ ਪ੍ਰੋਵਾਈਡ ਕਰਦੇ ਨੇ। ਜਿਹੜੀ ਮੇਨ ਚੀਜ਼ ਅਸੀਂ ਨੋਟਿਸ ਕੀਤੀ ਹੈ ਕਿ ਉਰੇ ਮਿਲਣੀ ਹੈ ਤੁਹਾਨੂੰ ਪ੍ਰਾਈਵੇਸੀ। ਪ੍ਰਾਈਵੇਸੀ ਦੇ ਨਾਲ ਕੀ ਹੁੰਦਾ ਕਿ ਤੁਸੀਂ ਰਿਲੈਕਸ ਰਹੋਗੇ ਤੇ ਉਹਦੇ ਨਾਲ ਜਿਹੜੀ ਤੁਹਾਡੀ ਟ੍ਰੀਟਮੈਂਟ ਆ ਉਹ ਅੱਛੇ ਤਰੀਕੇ ਦੇ ਨਾਲ ਤੁਹਾਨੂੰ ਮਿਲੂਗੀ। ਤੇ ਬਾਕੀ ਮੈਡਮ ਤੋਂ ਜਾਣਕਾਰੀ ਲੈ ਲੈਂਦੇ ਹਾਂ। ਮੈਡਮ, ਕਿਹੜੀਆਂ ਕਿਹੜੀਆਂ ਸਰਵਿਸਿਜ਼ ਨੇ ਜਿਹੜੀਆਂ ਸਕਿਨ ਸਰਵਿਸ ਦੇ ਅੰਡਰ ਤੁਸੀਂ ਦਿੰਦੇ ਹੋ?
ਹਾਂਜੀ ਸਰ, ਇੱਥੇ ਸਕਿਨ ਦੀਆਂ ਸਾਰੀਆਂ ਸਰਵਿਸਿਜ਼ ਅਸੀਂ ਪ੍ਰੋਵਾਈਡ ਕਰਦੇ ਹਾਂ, ਜਿੱਦਾਂ ਕਿ ਫੇਸ਼ੀਅਲ ਹੋ ਗਿਆ, ਵੈਕਸਿੰਗ ਹੋ ਗਈ ਤੇ ਹੋਰ ਸਕਿਨ ਦੇ ਸਾਰੇ ਟ੍ਰੀਟਮੈਂਟ ਅਸੀਂ ਇੱਥੇ ਕਰਦੇ ਹਾਂਗੇ। ਹਾਂਜੀ।
ਠੀਕ ਹੈ ਮੈਮ। ਤੇ ਜਿਵੇਂ ਦੇਖੋ ਜੀ, ਬੜੀਆਂ ਐਡਵਾਂਸ ਮਸ਼ੀਨਾਂ ਵੀ ਇਹਨਾਂ ਨੇ ਰੱਖ ਰੱਖੀਆਂ ਨੇ, ਨਿਗਾਹ ਮਾਰੋ। ਮੈਮ, ਆਹ ਕਾਹਦੀ ਮਸ਼ੀਨ ਹੈ ਤੇ ਕਿਵੇਂ ਯੂਜ਼ ਹੁੰਦੀ ਹੈ ਜੀ?
ਸਰ, ਇਹ ਮਸ਼ੀਨ ਹਾਈਡਰਾ ਫੇਸ਼ੀਅਲ ਦੀ ਹੈਗੀ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋਗੇ ਕਿ ਅੱਜ ਕੱਲ੍ਹ ਕਲਾਇੰਟਸ ਦੇ ਬਹੁਤ ਸਾਰੀਆਂ ਸਕਿਨ ਪ੍ਰੋਬਲਮਸ ਹੁੰਦੀਆਂ ਨੇਗੀਆਂ, ਵੈਕਸਿੰਗ, ਬਲੈਕ, ਹਾਂਜੀ ਹਾਂਜੀ ਬਲੈਂਚਿੰਗ ਵਗੈਰਾ, ਉਹਨਾਂ ਨੂੰ ਠੀਕ ਕਰਨ ਦੇ ਲਈ ਜਾਂ ਉਹਨਾਂ ਨੂੰ ਘਟਾਉਣ ਦੇ ਲਈ ਇਹ ਮਸ਼ੀਨਾਂ ਦਾ ਯੂਜ਼ ਕੀਤਾ ਜਾਂਦਾ ਗਾ ਜੀ।
ਜਿਵੇਂ ਬਲੈਕ ਹੈਡ ਹੋ ਗਏ, ਵਾਈਟ ਹੈਡ ਹੋ ਗਏ, ਹਨਾ, ਸਕਿਨ ਡੈਮੇਜ ਹੁੰਦੀ ਆ। ਓਕੇ ਜੀ। ਤੇ ਇੱਕ ਹੋਰ ਵੀ ਮਸ਼ੀਨ ਪਈ ਆ, ਇਹ ਵੀ ਬੜੀ ਐਡਵਾਂਸ ਮਸ਼ੀਨ ਆ। ਇਹਦਾ ਯੂਜ਼ ਕਾਹਦੇ ਵਾਸਤੇ ਹੁੰਦਾ ਜੀ?
ਸਰ, ਇਹ ਮਸ਼ੀਨ ਹੈਗੀ ਜਿਹੜੀ, ਇਹ ਸਕਿਨ ਟਾਈਟਨਿੰਗ ਦੀ ਮਸ਼ੀਨ ਹੈਗੀ ਤੇ ਇਹ ਟੈਟੂ ਰਿਮੂਵਿੰਗ ਦੀ ਮਸ਼ੀਨ ਆ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋਗੇ ਕਿ ਅੱਜ ਕੱਲ੍ਹ ਕਲਾਇੰਟਸ ਦੀ ਉਮਰ ਘੱਟ, ਉਮਰ ਵੱਧ ਹੁੰਦੀ ਹੈਗੀ ਤੇ ਸਕਿਨ ਲੂਜ਼, ਹਾਂਜੀ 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 ਸਕਿਨ ਜਿੰਨਾ ਹੀ ਲੂਜ਼ ਹੁੰਦੀ ਹੈਗੀ, ਉਹਨੂੰ ਟਾਈਟ ਕਰਨ ਦੇ ਲਈ ਇਹ ਮਸ਼ੀਨ ਨਾਲ ਯੂਜ਼ ਕੀਤਾ ਜਾਂਦਾ।
ਮਤਲਬ ਸਕਿਨ ਟਾਈਟ ਜੀ, ਮਤਲਬ ਲੰਪਨ ਜੇ ਲੱਗ ਜਾਂਦੀ ਆ। ਓਕੇ, ਹੁੰਦਾ।
ਹਾਂਜੀ
ਮਤਲਬ ਇੱਕ ਨਾ ਅੱਜਕੱਲ ਹੋਰ ਵੀ ਬਹੁਤ ਪ੍ਰੋਬਲਮ ਚੱਲ ਰਹੀ ਹੈ ਕਿ ਜਿਵੇਂ ਸਕਿਨ ਦੇ ਉੱਪਰ ਵਾਲ ਲੇਡੀਜ਼ ਦੇ ਉੱਪਰ ਕਾਫੀ ਹੁੰਦੇ ਨੇ, ਫਿਰ ਉਹ ਵੀ ਲੇਜ਼ਰ ਵਗੈਰਾ ਨਾਲ ਰਿਮੂਵ ਕਰਦੇ ਆ?
ਹਾਂਜੀ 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 ਉਹ ਵੀ ਮਸ਼ੀਨ ਆਪਣੇ ਕੋਲ ਅਵੇਲੇਬਲ ਹੈਗੀ ਤੇ ਉਹਦੇ ਨਾਲ ਅਸੀਂ ਸਕਿਨ ਦੀ ਸਕਿਨ ਦੇ ਹੇਅਰ ਰਿਮੂਵ ਕਰਦੇ ਆਂਗੇ ਜੀ।
ਓਕੇ ਜੀ। ਫਿਰ ਤਾਂ ਮੈਮ ਰੇਟ ਬੜਾ ਜ਼ਿਆਦਾ ਹੋਊਗਾ ਆਪਣਾ, ਕਿਉਂਕਿ ਇੰਨੀ ਐਡਵਾਂਸ ਮਸ਼ੀਨ ਆਪਾਂ ਯੂਜ਼ ਕਰ ਰਹੇ ਹਾਂ।
ਨਹੀਂ ਨਹੀਂ ਸਰ, ਆਪਣੇ ਕੋਲ ਸਾਰੇ ਫਿਫਟੀ ਪਰਸੈਂਟ ਆਫ 'ਤੇ ਲੱਗੇ ਹੋਏ ਨੇ ਸਾਰੀਆਂ ਸਰਵਿਸਿਜ਼।
ਵਾਹ ਜੀ ਵਾਹ, ਮਤਲਬ ਪੰਜਾਹ ਪਰਸੈਂਟ ਆਫ ਵੀ ਮਿਲਣਾ, ਐਡਵਾਂਸ ਮਸ਼ੀਨਾਂ ਵੀ ਮਿਲਣੀਆਂ ਨੇ, ਪ੍ਰਾਈਵੇਸੀ ਵੀ ਮਿਲਣੀ ਆ। ਮੈਨੂੰ ਨਹੀਂ ਲੱਗਦਾ ਕਿ ਇੰਨੀ ਵਧੀਆ ਸਰਵਿਸ ਤੁਹਾਨੂੰ ਹੋਰ ਕਿਸੇ ਵੀ ਸੈਲੂਨ ਤੋਂ ਜਿਹੜੀ ਮਿਲ ਸਕਦੀ। ਇਹਨਾਂ ਦੇ ਅਗਲਾ ਸੈਕਸ਼ਨ ਜਿਹੜਾ ਜੈਂਟਸ ਵਾਲਾ ਸੈਕਸ਼ਨ, ਉੱਥੇ ਐਂਟਰ ਕਰ ਚੁੱਕੇ ਆ। ਤੇ ਪਹਿਲਾਂ ਤਾਂ ਬਾਈ ਉਹਨਾਂ ਦੇ ਲੁੱਕ ਦੇਖੋ, ਬਹੁਤ ਵਧੀਆ ਬਣੀ ਹੋਈ ਹੈ।
ਤੇ ਵੀਰੇ, ਜਿਵੇਂ ਹੁਣ ਆਪਣੀ ਲੁੱਕ ਬਣੀ ਹੋਈ ਆ, ਸੈਟਿੰਗ ਬਹੁਤ ਅੱਛੀ ਆ, ਤੇ ਫਿਰ ਇਹਦੇ ਤਾਂ ਰੇਟ ਹੀ ਬਹੁਤ ਜ਼ਿਆਦਾ ਹੋਣਗੇ ਨਾ?
ਤੁਹਾਨੂੰ ਕਿੰਨੇ ਲੱਗ ਰਹੇ ਨੇ ਸਰ ਪੈਸੇ?
ਜਿਵੇਂ ਆਪਾਂ ਅਸੀਂ ਕਰਵਾਉਂਦੇ ਹੁੰਦੇ ਆ, ਮਤਲਬ ਪਹਿਲਾਂ ਹੈਡ ਵਾਸ਼ ਹੋ ਗਿਆ ਹਨਾ, ਬੀਅਰਡ ਹੋ ਗਈ, ਹੇਅਰ ਕੱਟ ਹੋ ਗਿਆ, ਫੇਸ ਵਾਸ਼ ਹੋ ਗਿਆ, ਇਹਦੇ ਮਤਲਬ ਤਿੰਨ ਚਾਰ ਸੌ ਰੁਪਏ ਪ੍ਰਾਈਸ ਤਾਂ ਹੋਊਗਾ ਹੀ।
ਨੋ ਸਰ, ਸਿਰਫ ਸੌ ਰੁਪਏ ਵਿੱਚ।
ਹੋਰ ਕਿੰਨਾ ਜੀ? ਸਿਰਫ ਸੌ ਰੁਪਏ, ਕੀ ਬਾਤ ਹੈ ਜੀ। ਮਤਲਬ ਆਮ ਰੇਟ ਜਿਹੜੇ ਆਪਾਂ ਨੂੰ ਆਮ ਦੁਕਾਨ ਤੇ ਮਿਲਦੇ, ਜੈਂਟਸ ਦੇ ਵਿੱਚ ਵੀ ਬਾਈ ਉਹਨਾਂ ਨੇ ਦੱਸਤਾ ਵੀ ਆਪਾਂ ਸਾਰੀਆਂ ਜਿਹੜੀਆਂ ਸਰਵਿਸਿਜ਼ ਹੁੰਦੀਆਂ ਨੇ ਉਹ ਪ੍ਰੋਵਾਈਡ ਕਰਦੇ ਹਾਂ ਹਨਾ, ਕਿਸੇ ਵੀ ਤਰ੍ਹਾਂ ਦੀ ਸਰਵਿਸ ਹੋ ਗਈ ਜਿਹੜੀ।
ਹਾਂਜੀ ਸਰ।
ਤੇ ਆਜੋ ਅੱਗੇ ਦੇਖਦੇ ਹਾਂ। ਇਹਨਾਂ ਦੀ ਅਕੈਡਮੀ ਬਹੁਤ ਹੀ ਸ਼ਾਨਦਾਰ ਇਹਨਾਂ ਨੇ ਬਿਲਡ ਕੀਤੀ ਹੋਈ ਆ। ਉਰੇ ਆ ਕੇ ਫੀਲਿੰਗ ਜੀ ਆਉਂਦੀ ਆ ਵੀ ਹਾਂ, ਉਰੇ ਬੱਚੇ ਆ ਕੇ ਪੜ੍ਹਦੇ ਹੋਣਗੇ ਹਨਾ, ਸਿੱਖਦੇ ਹੋਣਗੇ, ਤੇ ਪ੍ਰੋਪਰ ਉਰੇ ਸਿਖਾਇਆ ਜਾਂਦਾ। ਤੇ ਆਹ ਦੇਖੋ, ਡੰਮੀਆਂ ਰੱਖੀਆਂ ਹੋਈਆਂ ਨੇ ਹਨਾ। ਮੈਂ ਦਿਖਾਊਂਗਾ ਵੀ ਥੋੜੀ ਜਿਹੀ ਨਿਗਾਹ ਮਾਰ ਦਿਓ, ਕਲੋਜ਼ ਕਰ ਦਿਓ ਡੰਮੀਆਂ ਦੇ ਉੱਪਰ। ਮਤਲਬ ਜਿਹੜੇ ਬੱਚੇ ਨਵੇਂ ਹੁੰਦੇ ਨੇ, ਡੰਮੀਆਂ ਦੇ ਉੱਪਰ ਪ੍ਰੈਕਟਿਸ ਕਰਵਾਈ ਜਾਂਦੀ ਹੈ ਨਾ।
ਹਾਂਜੀ ਸਰ, ਜਿਹੜੇ ਨਿਊ ਸਟੂਡੈਂਟ ਹੁੰਦੇ ਆ, ਪਹਿਲਾਂ ਉਹਨਾਂ ਨੂੰ ਡੰਮੀ ਤੇ ਪ੍ਰੈਕਟਿਸ ਕਰਵਾਉਂਦੇ ਆ, ਉਸ ਤੋਂ ਬਾਅਦ ਔਨ ਮਾਡਲਸ ਤੇ ਕਰਵਾਉਂਦੇ ਆ ਪ੍ਰੈਕਟਿਸ।
ਓਕੇ, ਔਨ ਮਾਡਲ ਤੇ। ਮਤਲਬ ਇਹਦੀਆਂ ਫਿਰ ਕਲਾਸਾਂ ਵਗੈਰਾ ਵੀ ਲੱਗਦੀਆਂ ਨੇ ਜੀ?
ਹਾਂਜੀ।
ਮਤਲਬ ਪ੍ਰੋਪਰ ਕਲਾਸਾਂ ਲੱਗਦੀਆਂ ਨੇ, ਪ੍ਰੋਪਰ ਸਟਾਫ ਤੁਹਾਡਾ ਰੱਖਿਆ ਹੋਇਆ।
ਜੀ ਜੀ।
ਤੇ ਫਿਰ ਫਾਇਦਾ ਕੀ ਹੁੰਦਾ? ਮਤਲਬ ਉਰੇ ਜਿਵੇਂ ਹੁਣ ਤੁਸੀਂ ਬੱਚੇ ਪੜ੍ਹਦੇ ਨੇ, ਜ਼ਿਆਦਾਤਰ ਲੋਕ ਬਾਹਰ ਵਾਸਤੇ ਹੀ ਕਰਦੇ ਨੇ ਜਾਂ
ਜ਼ਿਆਦਾਤਰ ਬਾਹਰ, ਅੱਜ ਕੱਲ੍ਹ ਕਰੇਜ਼ ਬਹੁਤ ਆ ਬਾਹਰ।
ਮਤਲਬ ਬਾਹਰ ਇਹ ਕੰਮ ਦੀ ਮੰਗ ਬਹੁਤ ਆ ਨਾ, ਤੇ ਮਤਲਬ ਜਿਹਨੇ ਇੱਧਰ ਰਹਿ ਕੇ ਆਪਦਾ ਕਰੀਅਰ ਬਣਾਉਣਾ ਹੋਵੇ
ਹਾਂਜੀ। ਉਹਨਾਂ ਲਈ ਵੀ ਬੈਸਟ ਹੈ।
ਉਹਨਾਂ ਲਈ ਵੀ ਬੈਸਟ ਆ ਨਾ। ਤੇ ਫਿਰ ਜਿਵੇਂ ਹੁਣ ਤੁਹਾਡੇ ਕੋਲੇ ਪੜ੍ਹਦਾ, ਫਿਰ ਕੋਈ ਸਰਟੀਫਿਕੇਟ ਵਗੈਰਾ ਵੀ ਪ੍ਰੋਵਾਈਡ ਕਰਦੇ ਹੋ?
ਹਾਂਜੀ, ਜਿਹੜਾ ਆਪਣਾ ਸਰਟੀਫਿਕੇਟ ਆ, I S O international certificate ਆ।
ਮਤਲਬ ਸਾਰੇ ਕਿਤੇ ਵੈਲਿਡ ਆ ਹਨਾ।
ਹਾਂਜੀ, ਵੈਲਿਡ ਆ ਇੰਟਰਨੈਸ਼ਨਲ।
ਤੇ ਹੁਣ ਗੱਲ ਆ ਜਾਂਦੀ ਆ ਫੀਸ ਦੀ, ਕਿੰਨੀ ਫੀਸ ਹੈ ਜਿਹੜੀ ਚਾਰਜ ਕਰਦੇ ਆ ਆਪਾਂ?
ਹਾਂਜੀ। ਆਪਣੀ ਜਿਹੜੀ ਫੀਸ ਆ, ਸਾਰੇ ਸ਼ਹਿਰ ਨਾਲੋਂ ਬਿਲਕੁਲ ਘੱਟ ਫੀਸ ਆ।
ਓਕੇ ਜੀ।
ਜਿਹੜਾ ਆਪਾਂ hair, skin, makeup basic course ਕਰਵਾਉਣੇ ਆ ਥ੍ਰੀ ਮੰਥ ਦਾ, ਪਰ ਮੰਥ ਤਿੰਨ ਹਜ਼ਾਰ ਰੁਪਈਆ।
ਮਤਲਬ ਨੌ ਹਜ਼ਾਰ ਰੁਪਇਆ ਲਾ ਕੇ ਬੰਦਾ ਪੈਸੇ ਕਮਾਉਣ ਜੋਗਾ ਹੋ ਜਾਂਦਾ ਨਾ ਤਿੰਨ ਮਹੀਨੇ ਲਾ ਕੇ।
ਹਾਂਜੀ।
ਤੇ ਬਹੁਤ ਅੱਛੀ ਜਿਹੜੀ ਗੱਲ ਹੈ, ਬਹੁਤ ਅੱਛੇ ਤਰੀਕੇ ਨਾਲ ਇਹਨਾਂ ਨੇ ਬਿਲਡ ਅਪ ਕੀਤੀ ਹੋਈ ਹੈ। ਜਿਵੇਂ ਆਪਣੇ ਸਕੂਲਾਂ ਦੇ ਵਿੱਚ ਸਾਇੰਸ ਲੈਬ ਨਹੀਂ ਸੀ ਵੀ ਪ੍ਰੋਪਰ ਜਾਣਕਾਰੀ ਦਿੱਤੀ ਹੁੰਦੀ ਆ, ਬੋਰਡ ਚੈੱਕ ਕਰੋ ਵੀ ਨਾ, ਲੱਗਦਾ ਬੰਦੇ ਨੂੰ ਵੀ ਹਾਂ ਯਾਰ, ਕੋਈ ਚੀਜ਼ ਅਸੀਂ ਵੀ ਸਿੱਖਣ ਆਏ ਹੋਏ ਆ। ਤੇ ਕਿੰਨੇ ਸਟੂਡੈਂਟ ਨੇ ਜਿਹੜੇ ਸਰ ਇਸ ਸਮੇਂ ਤੁਹਾਡੇ ਤੋਂ ਮਤਲਬ ਇਹ ਲੈ ਰਹੇ ਨੇ ਸਟੱਡੀ?
ਬਹੁਤ ਪੰਦਰਾਂ ਵੀਹ ਸਟੂਡੈਂਟ ਹੈਗੇ ਆ ਤੇ ਪੰਦਰਾਂ ਵੀਹ ਦਿਨ ਇਨਕੁਆਰੀ ਚੱਲ।
ਮਤਲਬ ਇਨਕੁਆਇਰੀ ਚੱਲ ਰਹੀ ਹੈ। ਠੀਕ ਹੈ ਜੀ। ਮਤਲਬ ਅਗਰ ਤੁਸੀਂ ਇਸ ਫੀਲਡ ਨੂੰ ਚੂਜ਼ ਕਰਨਾ ਤਾਂ ਮਤਲਬ ਔਨ ਹੇਅਰ ਅਕੈਡਮੀ ਜਿਹੜੀ ਤੁਹਾਡੇ ਵਾਸਤੇ ਉਹ ਬਹੁਤ ਹੀ ਬੈਸਟ ਆਪਸ਼ਨ ਹੈ।
ਹਾਂਜੀ। ਹਾਂਜੀ।
ਰਾਈਟ। ਤੇ ਸਰ, ਹੁਣ ਆਪਾਂ ਨੇ ਤੁਹਾਡੀ ਵੀਡੀਓ ਕਰ ਲਈ, ਅਸੀਂ ਤੁਹਾਡੀ ਸਕਿਨ ਸਰਵਿਸਿਜ਼ ਦੇਖ ਲਈਆਂ, ਰਿਜ਼ਲਟ ਵੀ ਦੇਖ ਲਏ।
ਹਾਂਜੀ ਸਰ।
ਬਾਕੀ ਉਸ ਉਹਨਾਂ ਦੇ ਇੰਸਟਾਗ੍ਰਾਮ ਤੇ ਤੁਸੀਂ ਵੀ ਜਾ ਕੇ ਇਹਨਾਂ ਨੂੰ ਸਕਰੋਲ ਕਰ ਸਕਦੇ ਹੋ। ਉਮੀਦ ਕਰਦੇ ਹਾਂ ਤੁਹਾਨੂੰ ਵੀ ਜਿਹੜੀ ਸਾਡੀ ਵੀਡੀਓ ਹੈ ਬੜੀ ਪਸੰਦ ਆਈ ਹੋਏਗੀ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਅਗਰ ਸ਼ੇਅਰ ਕਰਕੇ ਆਉਂਦਾ, ਉਹਨੂੰ ਵੀ ਕੋਈ ਫਾਇਦਾ ਦਵਾਂਗੇ ਜੀ?
ਹਾਂਜੀ, ਸਪੈਸ਼ਲ ਡਿਸਕਾਊਂਟ ਦਵਾਂਗੇ।
ਉਹਨੂੰ ਵੀ ਸਪੈਸ਼ਲ ਡਿਸਕਾਊਂਟ ਮਿਲਣਾ। ਸ਼ੇਅਰ ਕਰਕੇ ਆ ਜਿਓ, ਆਪਣੇ ਦੋਸਤਾਂ ਮਿੱਤਰਾਂ ਤੱਕ ਪਹੁੰਚਾ ਦਿਓ। ਬਾਕੀ ਇਹਨਾਂ ਦੇ ਨੰਬਰ ਥੱਲੇ ਚੱਲ ਰਹੇ ਨੇ, ਕੋਈ ਵੀ ਜਾਣਕਾਰੀ ਲੈਣੀ ਹੈ, ਕੋਈ ਬੁਕਿੰਗ ਕਰਨੀ ਹੈ, ਪ੍ਰੀ ਬੁਕਿੰਗ ਕਰਨੀ ਹੈ, ਉਹਦੇ ਤੇ ਤੁਸੀਂ ਕਰ ਸਕਦੇ ਹੋ। ਬਾਕੀ ਹਰ ਸਭ ਤਰ੍ਹਾਂ ਦੀ ਸਰਵਿਸ ਤੁਹਾਨੂੰ ਇੱਥੇ ਮਿਲਣੀ ਆ, ਬੈਸਟ ਪ੍ਰਾਈਸ ਤੇ ਮਿਲਣੀ ਆ। ਬਾਕੀ ਇਹਨਾਂ ਦੀ ਹੋਰ ਵੀਡੀਓ ਦੇ ਨਾਲ ਬਹੁਤ ਹੀ ਜਲਦ ਮਿਲਾਂਗੇ। ਧੰਨਵਾਦ।